ਹਾਂਜੀ ਦੋਸਤੋ, ਕੀ ਹਾਲ ਚਾਲ ਆ ਵੀ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡਾ ਹੋਸਟ Ranjit Benipal ਤੇ ਤੁਸੀਂ ਜੁੜੇ ਹੋ ਸਾਡੇ ਪੇਜ ਕੇਵਲ ਸੱਚ ਦੇ ਨਾਲ। ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਆਪਣੇ ਗੁਰੂ ਸਾਹਿਬਾਨਾਂ ਬਾਰੇ। ਦਸ ਦੇ ਦਸੇ ਜਿਹੜੇ ਗੁਰੂ ਸਾਹਿਬਾਨ ਸੀਗੇ ਆਪਣੇ, ਤੇ ਉਹ ਪੂਰੇ ਐਨ ਜਿਵੇਂ ਕਹਿੰਦੇ ਨੇ ਵੀ ਉਹਨਾਂ ਨੂੰ ਭਵਿੱਖ ਬਾਰੇ ਸਾਰੀ ਨੌਲੇਜ ਸੀ, ਪੂਰੀ ਪ੍ਰੋਪਰ ਜਾਣਕਾਰੀ ਸੀਗੀ। ਤੇ ਉਸੇ ਦੇ ਸੰਬੰਧ ਵਿੱਚ ਅੱਜ ਇੱਕ ਕਥਾ ਜਿਹੜੀ ਸੁਣੀ ਸੀ ਮੈਂ ਭਾਈ ਸਰਬਜੀਤ ਸਿੰਘ ਤੋਂ, ਇੱਕ ਤੁਹਾਨੂੰ ਦੱਸਣ ਲੱਗਿਆਂਗਾ, ਜਿਹਨੂੰ ਨਹੀਂ ਵੀ ਪਤਾ ਹੋਵੇ, ਆਪਾਂ ਉਹਦਾ ਉਹਦੇ ਬਾਰੇ ਅੱਜ ਇੱਕ ਗੱਲ ਕਰਨੀ ਆ। ਪਹਿਲਾਂ ਤਾਂ ਮੈਂ ਇੱਕ ਛੋਟੀ ਜਿਹੀ ਇੱਕ ਐਗਜ਼ਾਮਪਲ ਦੇ ਦਿਆਂ ਵੀ ਜਿਵੇਂ ਕਹਿੰਦੇ ਨੇ ਵੀ ਗੁਰੂ ਸਾਹਿਬਾਨ ਜਿਹੜੇ ਸੀਗੇ, ਉਹਨਾਂ ਨੂੰ ਆਉਣ ਵਾਲਾ ਸਮਾਂ ਬਿਲਕੁਲ ਐਂ ਸਾਫ਼ ਦਿਖਦਾ ਸੀਗਾ ਟਰਾਂਸਪੇਰੈਂਟ ਤੌਰ 'ਤੇ ਵੀ ਆਉਣ ਵਾਲੇ ਸਮੇਂ 'ਚ ਭਵਿੱਖ 'ਚ ਕੀ ਕੀ ਕੁਝ ਵਾਪਰਨਾ। ਕਿਉਂਕਿ ਜਿਹੜਾ ਕੁਝ ਹੋਇਆ, ਜਿਵੇਂ ਫੋਰ ਐਗਜ਼ਾਮਪਲ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਲਾ ਲਓ, ਕਿੰਨੇ ਤਸੀਹੇ ਦਿੱਤੇ ਗਏ ਨੇ, ਹੈ ਨਾ, ਚਮਕੌਰ ਸਾਹਿਬ ਦਾ ਜੰਗ ਸੀ। ਪਰ ਦਸਵੇਂ ਪਾਤਸ਼ਾਹ ਨੂੰ ਉਹ ਚੀਜ਼ਾਂ ਦਾ ਪਹਿਲਾਂ ਹੀ ਗਿਆਨ ਸੀਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਉਹ ਹੋਣਾ ਹੀ ਹੋਣਾ ਸੀ। ਕਿਉਂਕਿ ਜੇ ਇੰਨਾ ਕੁਝ ਨਾ ਵਾਪਰਿਆ ਹੁੰਦਾ ਤਾਂ ਅੱਜ ਉਹਨਾਂ ਦੀਆਂ ਕੁਰਬਾਨੀਆਂ ਨੂੰ ਕਿਸੇ ਨੇ ਯਾਦ ਥੋੜ੍ਹੀ ਨਾ ਰੱਖਣਾ ਸੀ। ਇੰਨਾ ਤਸੀਹੇ ਦਿੱਤੇ ਗਏ ਨੇ, ਤਸ਼ੱਦਦ ਕੀਤੇ ਗਏ ਛੋਟੇ ਬੱਚਿਆਂ 'ਤੇ, ਜਾਂ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਦਸ ਲੱਖ ਦੀ ਫੌਜ ਕਿਵੇਂ ਚਾਲੀ ਸਿੰਘਾਂ ਨੂੰ ਘੇਰਾ ਪਾ ਕੇ ਖੜ੍ਹ ਗਈ। ਇਹ ਸਾਰਾ ਕੁਝ ਦਸਵੇਂ ਪਾਤਸ਼ਾਹ ਨੂੰ ਕਿਲ੍ਹਾ ਛੱਡਣ ਤੋਂ ਪਹਿਲਾਂ ਹੀ ਪਤਾ ਸੀਗਾ ਵੀ ਇਹ ਕੁਝ ਵਾਪਰਨਾ। ਕਿਉਂਕਿ ਜੇ ਇਹ ਕੁਝ ਨਾ ਐਡੀਆਂ ਘਟਨਾਵਾਂ ਹੁੰਦੀਆਂ ਤਾਂ, ਐਡੀਆਂ ਕੁਰਬਾਨੀਆਂ ਜੇ ਨਾ ਹੁੰਦੀਆਂ ਤਾਂ ਕੌਮ ਨੂੰ ਕਿਹਨੇ ਯਾਦ ਰੱਖਣਾ ਸੀਗਾ। ਇੰਨੀਆਂ ਕੁਰਬਾਨੀਆਂ ਕਰਕੇ ਕੌਮ ਦੇ ਵਿੱਚ ਜਿਹੜੇ ਆਪਣੇ ਹੌਸਲੇ ਵੱਧਦੇ ਨੇ, ਇਹ ਕੁਰਬਾਨੀਆਂ ਨੂੰ ਦੇਖ ਕੇ ਜਾਂ ਸੁਣ ਕੇ ਵਧੇ ਵੱਧਦੇ ਹੁੰਦੇ ਨੇ। ਇਹਦੀ ਇੱਕ ਐਗਜ਼ਾਮਪਲ ਤੁਹਾਨੂੰ ਮੈਂ ਪੇਸ਼ ਕਰਨ ਲੱਗਿਆ। ਇਹ ਐਗਜ਼ਾਮਪਲ ਹੈਗੀ ਆ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੀ। ਸ੍ਰੀ ਗੁਰੂ ਅਮਰਦਾਸ ਜੀ ਦੇ ਵੇਲੇ ਦੀ ਜਦੋਂ ਗੱਲ ਤੁਹਾਨੂੰ ਮੈਂ ਦੱਸਾਂ ਵੀ ਉਹਨਾਂ ਨੂੰ ਕਿੰਨੇ ਉਹ ਉਹਨਾਂ ਨੂੰ ਸਮਾਂ ਭਵਿੱਖ ਦਾ ਦਿਖਦਾ ਸੀਗਾ। ਕੀ ਹੋਇਆ ਕਿ ਗੁਰੂ ਸਾਹਿਬ ਆਪਣੇ ਮੰਜੀ 'ਤੇ ਬੈਠੇ ਸੀਗੇ ਅਤੇ ਉਹਨਾਂ ਦੇ ਜਿਹੜੇ ਦੋਹਤੇ ਸੀਗੇ, ਬੀਬੀ ਭਾਨੀ ਦੇ ਬੇਟੇ ਸੀਗੇ, ਉਹ ਉੱਥੇ ਆਮ ਤੌਰ 'ਤੇ ਖੇਡਦੇ ਪਏ ਰਹਿੰਦੇ ਸੀਗੇ ਥੱਲੇ ਆਪਣੇ, ਜਿਵੇਂ ਭੁੰਜੇ ਜਿਵੇਂ ਬੱਚਾ ਖੇਡਦਾ ਹੁੰਦਾ, ਜਿਵੇਂ ਪ੍ਰਿਥੀ ਚੰਦ ਵੀ ਖੇਡਦਾ ਰਹਿੰਦਾ ਸੀ, ਮਹਾਂਦੇਵ ਜੀ ਵੀ ਖੇਡਦੇ ਰਹਿੰਦੇ ਸੀਗੇ ਅਤੇ ਗੁਰੂ ਅਰਜਨ ਦੇਵ ਜੀ ਵੀ ਉੱਥੇ ਖੇਡਦੇ ਰਹਿੰਦੇ, ਜਿਵੇਂ ਆਪਣਾ ਬੱਚਾ ਰੁੜਦਾ ਹੁੰਦਾ ਆਮ ਤੌਰ 'ਤੇ। ਤੀਜੀ ਪਾਤਸ਼ਾਹੀ ਦੀ ਗੱਲ ਕਰਦਾ ਮੈਂ। ਜਦੋਂ ਨਾ ਤੀਜੀ ਆਪਣੇ ਗੁਰੂ ਅਮਰਦਾਸ ਜੀ ਮੰਜੀ 'ਤੇ ਬੈਠੇ ਸੀਗੇ, ਗੁਰੂ ਅਰਜਨ ਦੇਵ ਜੀ ਨੇ ਆ ਕੇ ਮੰਜੀ ਦੇ ਪਾਵ ਨੂੰ ਫੜਿਆ ਤਾਂ ਮੰਜੀ ਹਿੱਲ ਗਈ। ਅਤੇ ਪੰਜ ਆਪਣੇ ਤੀਜੇ ਪਾਤਸ਼ਾਹ ਨੇ ਬੀਬੀ ਭਾਨੀ ਨੂੰ ਪੁੱਛਿਆ ਵੀ ਇਹ ਕੌਣ ਆ? ਉਹ ਕਹਿੰਦੇ ਵੀ ਤੁਹਾਡਾ ਦੋਹਤਾ ਗਾ, ਵੀ ਸਭ ਤੋਂ ਛੋਟਾ ਗੁਰੂ ਅਰਜਨ ਦੇਵ ਜੀ। ਅਤੇ ਗੁਰੂ ਅਰਜਨ ਦੇਵ ਜੀ ਨੂੰ ਉਹ ਜਦ ਦੇਖ ਕੇ ਉਹਨਾਂ ਨੇ ਗੋਦੀ ਚੱਕਿਆ, ਕਹਿੰਦੇ ਦੋਹਤਾ ਨਹੀਂ, ਕਹਿੰਦੇ ਇਹ ਤਾਂ ਦੋਹਿਤਾ ਬਾਣੀ ਕਾ ਮੋਹਿਤਾ, ਮਤਲਬ ਕਿ ਬਾਣੀ ਨੂੰ ਪਿਆਰ ਕਰਨ ਵਾਲਾ ਬੱਚਾ ਹੋਊਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਾਣੀ ਦੀ ਜਿਹੜੀ ਆਪਣੇ ਪ੍ਰਚਾਰ ਆ ਉਹਨੂੰ ਹੋਰ ਵੀ ਅੱਗੇ ਕਰੂਗਾ ਅਤੇ ਇਹਨਾਂ ਨੇ ਇਹ ਸਥਾਨ ਲੈਣਾ। ਹੁਣ ਦੋਸਤੋ, ਇੱਥੋਂ ਇਹ ਲੱਖਣ ਲਗਿਆ ਲਾਇਆ ਜਾਂਦਾ ਕਿ ਤੀਜੇ ਪਾਤਸ਼ਾਹ ਤੋਂ ਬਾਅਦ ਹਾਲੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਗੱਦੀ 'ਤੇ ਬਿਰਾਜਣਾ ਸੀ। ਉਦੋਂ ਗਾਂਹ ਵਾਲੀ ਜਿਹੜੀ ਘਟਨਾ ਸੀ, ਉਹ ਵੀ ਦੱਸਤੀ ਸੀਗੀ ਤੀਜੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਜੀ ਬਾਰੇ। ਸਿਰਫ ਇੱਕ ਆਹੀ ਘਟਨਾ ਸੀਗੀ ਕਿ ਉਹਨਾਂ ਨੇ ਮੰਜੀ ਦਾ ਪਾਵਾ ਫੜ ਫੜਿਆ, ਉਹ ਹਿੱਲ ਗਈ, ਤੇ ਉਹਨਾਂ ਹੀ ਦੇਖ ਕੇ ਕਿੰਨੇ ਪਾਰਪੱਖਤਾ ਦੇ ਮਾਲਕ ਸੀਗੇ ਆਪਣੇ ਤੀਜੇ ਪਾਤਸ਼ਾਹ। ਦੇਖ ਲਓ, ਵੈਸੇ ਤਾਂ ਸਾਰੀਆਂ ਪਾਤਸ਼ਾਹੀਆਂ ਨੂੰ ਦਿਖਦਾ ਸੀਗਾ ਸਾਰਾ ਕੁਝ। ਇੱਕ ਐਗਜ਼ਾਮਪਲ ਆ ਛੋਟੀ ਜੀ ਵੀ ਕਿ ਤੀਜੇ ਪਾਤਸ਼ਾਹ ਨੇ ਪਹਿਲਾਂ ਹੀ ਦੱਸਤਾ ਸੀਗਾ ਕਿ ਇਹ ਬੱਚਾ ਆਉਣ ਵਾਲਾ ਗੁਰੂ ਗੱਦੀ ਸੰਭਾਲਣ ਵਾਲਾ, ਤੇ ਫਿਰ ਉਹ ਜਾ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸੀਗੇ। ਇੰਨੀ ਕੁ ਆਪਣੀ ਵੀਡੀਓ ਸੀਗੀ ਦੋਸਤੋ, ਮੈਂ ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।